ਇੰਨੀ ਠੰਡ 'ਚ ਬੰਦੇ ਨੂੰ ਰਾਤ ਨੂੰ ਨੰਗਾ ਕਰਕੇ ਬਾਹਰ ਬੰਨ੍ਹਿਆ ਜਾਂਦਾ ਹੈ ਤੇ ਉਹਨੂੰ ਕੁੱਟ ਕੇ ਉਹਦੀ ਵੀਡੀਓ ਬਣਾ ਕੇ ਮੁੱਖ ਮੰਤਰੀ ਕਹਿੰਦਾ ਮੈਨੂੰ ਭੇਜੋ। ਇਹ ਮੁੱਖ ਮੰਤਰੀ ਸਾਡੇ ਤੇ ਇਹਨਾਂ ਨੇ ਸਾਹਮਣੇ ਫਾਇਰਿੰਗ ਕਰਤੀ, ਜਵਾਬੀ ਫਾਇਰਿੰਗ ਕੀਤੀ, ਅਸੀਂ ਮਾਰਤਾ। ਸਾਡੇ ਪੁਲਿਸ ਵਾਲੇ ਪੱਗ 'ਚ ਗੋਲੀ ਲੱਗੀ। ਲਗਾਤਾਰ ਭਾਨਾ ਰੜਕਦਾ ਸੀ ਸਰਕਾਰਾਂ ਦੀ ਅੱਖ, ਖਾਸ ਤੌਰ ਤੇ ਭਗਵੰਤ ਦੀ ਅੱਖ 'ਚ, ਤੇ ਲਗਾਤਾਰ ਉਹ ਸਰਕਾਰ ਤੇ ਸਵਾਲ ਚੱਕਦਾ ਹੈ। ਭਾਨੇ ਦੇ ਇੱਕ ਫੋਨ ਤੇ ਠੱਗ ਏਜੰਟ ਕੋਈ ਠੱਗੀ ਮਾਰੀ ਬੈਠਾ, 10 ਲੱਖ 20 ਲੱਖ ਮੋੜ ਦਿੰਦਾ ਹੈ। ਕਈ ਬੀਬੀਆਂ ਸਾਹਮਣੇ ਆਈਆਂ, ਕਈ ਪਰਿਵਾਰ ਸਾਹਮਣੇ ਆਏ ਵੀ ਸਾਡਾ ਭਾਨੇ ਨੇ 10 ਲੱਖ ਮੜਵਾਇਆ, ਸਾਡਾ 15 ਮੜਵਾਇਆ, ਸਾਡਾ 20 ਮੜਵਾਇਆ। ਲੋਕ ਜਾਂਦੇ ਆ ਪੁਲਿਸ ਕੋਲੇ ਸ਼ਿਕਾਇਤ ਲੈ ਕੇ, ਉਹ ਸਾਨੂੰ ਪੁੱਛ ਕੇ ਦਿੱਤੇ ਸੀ? ਲੋਕ ਜਾਂਦੇ ਆ ਐਮਐਲਏ ਕੋਲੇ, ਮੰਤਰੀ ਕੋਲੇ, ਕਿਸੇ ਐਮਪੀ ਕੋਲੇ, ਸਰਕਾਰ ਕੋਲੇ, ਉਹ ਉੱਥੋਂ ਟਾਲ ਕੇ ਮੋੜ ਦਿੰਦੇ ਆ। ਮੈਨੂੰ ਇਹ ਦੱਸੋ, 2 ਸਾਲ ਦੇ ਵਿੱਚ ਕਿੰਨੇ ਠੱਗ ਏਜੰਟ ਫੜ ਕੇ ਅੰਦਰ ਦਿੱਤੇ ਆ? ਪਿਛਲੀ ਬਾਦਲ ਸਰਕਾਰ 'ਚ ਕਿੰਨੇ ਦਿੱਤੇ ਸੀ? ਪਿਛਲੀ ਕਾਂਗਰਸ ਸਰਕਾਰ 'ਚ ਕਿੰਨੇ ਦਿੱਤੇ ਸੀ? ਇਹਨਾਂ ਸ਼ਿਕੰਜਾ ਕੱਸਿਆ ਕਿਸੇ ਨੇ? ਤੇ ਪੰਜਾਬ ਦਾ ਅਰਬਾਂ ਰੁਪਈਆ ਫਸਿਆ ਹੋਇਆ, ਅਰਬਾਂ ਲੋਕਾਂ ਦੀਆਂ ਜ਼ਮੀਨਾਂ ਗਹਿਣੇ ਪੈ ਪੈ ਕੇ। ਉਹ ਜੇ ਭਾਨਾ ਕੰਮ ਕਰਦੇ ਰੜਕਦਾ ਸੀ, ਜੇ ਭਾਨਾ ਮੁੱਦੇ ਚੱਕਦਾ ਸੀ, ਮੰਨ ਲਾ ਮੈਂ ਮੁੱਦਾ ਚੱਕਦਾ, ਮੈਂ ਕਹਿੰਦਾ ਪੰਸਿਆ ਤੂੰ ਜਵਾਬ ਦੇ, ਤੂੰ ਜਿਹੜਾ ਕਰੋੜਾਂ ਰੁਪਈਆ ਐਡਾਂ ਤੇ ਖਰਚ ਕਰ ਰਿਹਾ ਹੈ, ਬੋਰਡਾਂ ਤੇ, ਮਸ਼ਹੂਰੀਆਂ ਤੇ, ਅਖਬਾਰਾਂ ਦੇ ਇਸ਼ਤਿਹਾਰਾਂ ਤੇ, ਚੈਨਲਾਂ ਨੂੰ ਖਰੀਦ ਕੇ ਇਹ ਪੰਜਾਬ ਦਾ ਪੈਸਾ ਕਿਉਂ ਬਰਬਾਦ ਕਰ ਰਿਹਾ ਹੈ? ਤੂੰ 62,000 ਕਰੋੜ ਰੁਪਈਆ ਕਰਜ਼ਾ ਚੱਕ ਲਿਆ, ਲਾ ਕਿੱਥੇ ਰਿਹਾ? ਪੈਸਾ ਪੰਜਾਬ ਦਾ, ਲੋਕਾਂ ਦਾ ਪਾਣੀ ਵਾਂਗੂ ਬਹਾ ਰਿਹਾ, ਜਹਾਜ਼ਾਂ 'ਚ ਉੱਡ ਰਿਹਾ, ਬਾਹਰਲੇ ਸੂਬਿਆਂ 'ਚ ਜਾ ਰਿਹਾ ਕੇਜਰੀਵਾਲ ਨੂੰ ਲੈ ਕੇ, ਚੱਡਿਆਂ ਦੇ ਵਿਆਹਾਂ ਤੇ ਖਰਚ ਕਰ ਰਿਹਾ, ਰੈਲੀਆਂ ਤੇ ਤਬਾਹ ਕਰ ਰਿਹਾ। ਇਹ ਗੱਲਾਂ ਸਾਡੇ ਸਵਾਲ ਨੇ, ਇਹ ਰੜਕਦੇ ਹਾਂ ਅਸੀਂ, ਸਾਨੂੰ ਕਿਵੇਂ ਬਖਸ਼ਣਗੇ? ਇਹਦਾ ਗੱਲ ਮੈਂ ਤੈਨੂੰ ਉਹਦੇ 14 ਨੂੰ ਕਹਿਤੀ ਸੀ, ਮੈਂ ਸਾਨੂੰ ਘੇਰਨਗੇ, ਰੋਕਣਗੇ ਯਾਤਰਾ, ਅੰਦਰ ਸਿੱਟਣਗੇ, ਭਾਨਾ ਚੱਕ ਲਿਆ, ਫਿਰ ਕੱਲ੍ਹ ਨੂੰ ਮੈਨੂੰ ਕਿਸੇ ਪਰਚੇ ਚੱਕ ਕੇ ਸੁੱਟ ਦੇਣਗੇ। ਯਾਨੀ ਇਹ ਗੱਲ ਅੱਜ ਮੈਂ ਉਦੋਂ, ਉਹ ਗੱਲਾਂ ਛੱਡੋ ਯਾਰ, ਅਸੀਂ ਅੱਜ ਘੋਟਣੇ ਵਰਗਿਆਂ ਨੂੰ ਲਾਹਨਤਾਂ ਪੈਂਦੀਆਂ, ਸੈਣੀ ਵਰਗਿਆਂ ਨੂੰ ਲਾਹਨਤਾਂ ਪੈਂਦੀਆਂ, ਅਜੀਤ ਸੰਧੂ ਵਰਗਿਆਂ ਨੂੰ ਲਾਹਨਤਾਂ ਪੈਂਦੀਆਂ, ਇਜ਼ਹਾਰ ਆਲਮ ਵਰਗਿਆਂ ਨੂੰ ਲਾਹਨਤਾਂ ਪੈਂਦੀਆਂ ਕਿ ਉਹਨਾਂ ਬੁੱਚੜਾਂ ਨੇ ਸਾਡੀ ਜਵਾਨੀ ਦਾ ਘਾਣ ਕੀਤਾ। ਜਿਹੜੇ ਅੱਜ ਪੁਲਿਸ ਵਾਲੇ ਇਹ ਕੁਝ ਕਰ ਰਹੇ ਆ, ਉਹ ਉਹਨਾਂ ਦੀ ਜ਼ਮੀਰ ਨਹੀਂ ਯਾਰ, ਕੋਈ ਮਾੜੀ ਮੋਟੀ ਅੰਦਰ ਆਤਮਾ ਹੈ ਨਹੀਂ ਵੀ ਇੱਕ ਸਰਕਾਰ ਦੇ ਕਹੇ ਇਹ ਅੱਜ ਹੈਗਾ, ਕੱਲ੍ਹ ਨੂੰ ਨਹੀਂ ਹੋਊਗਾ, ਕੱਲ੍ਹ ਨੂੰ ਕੋਈ ਹੋਰ ਹੋਊਗਾ। ਅਸੀਂ ਇੱਕ ਆਮ ਨੌਜਵਾਨ ਨਾਲ ਜਿਹਦਾ ਕੋਈ ਕਸੂਰ ਨਹੀਂ, ਕੋਈ ਅੱਤਵਾਦੀ ਨਹੀਂ, ਉਹ ਕੋਈ ਗੈਂਗਸਟਰ ਨਹੀਂ, ਕੋਈ ਨਸ਼ਾ ਨਹੀਂ ਵੇਚਦਾ, ਕੋਈ ਤਸਕਰ ਨਹੀਂ, ਉਹਨੂੰ ਨੰਗਾ ਕਰਕੇ ਉਹਨੂੰ ਕੁੱਟਦੇ ਹੋ, ਠੰਡਾ ਪਾਣੀ ਪਾਉਂਦੇ ਹੋ, ਬਾਹਰ ਬੰਨ੍ਹ। ਐਸ ਵੇਲੇ ਰਜਾਈ ਦੇ ਵਿੱਚ ਹੀ ਬੰਦੇ ਦੇ ਹੱਥ ਪੈਰ ਠਰਦੇ ਆ। ਤੂੰ ਖੜਾ ਮੇਰੇ ਕੋਲ ਠੁਰ ਠੁਰ ਕਰੀ ਜਾਂਦਾ ਤੇ ਮੈਂ ਵੀ ਕਰੀ ਜਾਂਦਾ, ਮੇਰੇ ਥੱਲੋਂ ਮੈंने ਬੂਟ ਪਾਇਆ, ਪੈਰ ਕੰਬੀ ਜਾਂਦੇ ਆ ਥੱਲੋਂ। ਉਹ ਇੰਨੀ ਠੰਡ 'ਚ ਬੰਦੇ ਨੂੰ ਰਾਤ ਨੂੰ ਨੰਗਾ ਕਰਕੇ ਬਾਹਰ ਬੰਨ੍ਹਿਆ ਜਾਂਦਾ ਹੈ ਤੇ ਉਹਨੂੰ ਕੁੱਟ ਕੇ ਉਹਦੀ ਵੀਡੀਓ ਬਣਾ ਕੇ ਮੁੱਖ ਮੰਤਰੀ ਕਹਿੰਦਾ ਮੈਨੂੰ ਭੇਜੋ। ਇਹ ਮੁੱਖ ਮੰਤਰੀ ਦਾ ਲੈਵਲ ਆ, ਇਹ ਪੱਧਰ ਆ ਮੁੱਖ ਮੰਤਰੀ ਦਾ ਵੀ ਸਾਡੇ ਨੌਜਵਾਨਾਂ ਨੂੰ ਤੂੰ ਇਹ ਲੋਟ ਕਟਾ ਕੇ ਤੇ ਵੀਡੀਓ ਬਣਾ ਬਣਾ ਦੇਖੇਗਾ।
ਇੰਨਾ ਜ਼ੁਲਮ ਤਾਂ ਬਾਈ ਪਹਿਲਾਂ ਵਾਲੀਆਂ ਸਰਕਾਰਾਂ ਨੇ ਨਹੀਂ ਕੀਤਾ ਸੀ ਬਾਈ।
ਕੈਪਟਨ ਨੂੰ ਨਵਰੀਤ ਲੋਕੀ ਕੁਛ ਨਹੀਂ ਕਹਿੰਦੇ ਰਹੇ, ਅਯਾਸ਼ ਹੈ, ਰੂਸਾਂ ਦਾ ਯਾਰ ਹੈ, ਫਲਾਨਾ ਢਿਮਕਾ ਹੈ। ਉਹਨੇ ਕੀਤਾ ਲੋਕਾਂ ਤੇ ਐ ਜ਼ੁਲਮ? ਇਹਦਾ ਛੱਡ ਗਿਆ ਸਭ ਨੂੰ ਯਾਰ। ਆਪਾਂ ਬੇਅੰਤੇ ਬੁੱਚੜ ਦੀ ਗੱਲ ਕਰਦੇ ਆ, ਇਹ ਤਾਂ ਉਹਨੂੰ ਵੀ ਮਾਤ ਪਾਊਗਾ। ਹੁਣ ਝੂਠੇ ਮੁਕਾਬਲੇ ਹੋਣ ਲੱਗ ਗਏ ਪੰਜਾਬ 'ਚ, ਐਨਕਾਊਂਟਰ ਹੋਣ ਲੱਗ ਗਏ ਰੋਜ਼। ਇਹ ਤਸਕਰ ਹੈ ਜੀ, ਉਹ ਮੁੰਡਾ ਮਾਰਿਆ ਜੀਰੇ, ਮੁੰਡਾ ਮਾਰਤਾ ਝੂਠੇ ਮੁਕਾਬਲੇ 'ਚ। ਉਹਦਾ ਰਿਕਾਰਡ ਇਹ ਦੇਖਿਆ ਗਿਆ, ਉਹਦੇ ਕੋਈ ਵੀ ਅਪਰਾਧਿਕ ਮਾਮਲਾ ਦਰਜ ਹੈ ਨਹੀਂ। ਇੱਕੋ ਹੀ ਕਹਾਣੀ ਘੜਦੀ ਹੈ ਪੁਲਿਸ ਹਰ ਥਾਂ। ਅਸੀਂ ਗਏ ਜੀ, ਸਾਡੇ ਤੇ ਇਹਨਾਂ ਨੇ ਸਾਹਮਣੇ ਫਾਇਰਿੰਗ ਕਰਤੀ, ਜਵਾਬੀ ਫਾਇਰਿੰਗ ਕੀਤੀ, ਅਸੀਂ ਮਾਰਤਾ। ਸਾਡੇ ਪੁਲਿਸ ਵਾਲੇ ਪੱਗ 'ਚ ਗੋਲੀ ਲੱਗੀ।
ਇੱਕੋ ਹੀ ਕਹਾਣੀ ਘੜਦੇ ਆ ਹਰ ਥਾਂ ਤੇ ਭਗਵੰਤ ਹੱਲਾਸ਼ੇਰੀ ਦੇ ਰਿਹਾ ਵੀ ਗੈਂਗਸਟਰਾਂ ਦਾ ਐਨਕਾਊਂਟਰ ਕਰ ਦਿਓ, ਮਾਰ ਦਿਓ। ਇਹ ਉਹੀ ਦੌਰ 80-90 ਦਾ ਦੁਬਾਰਾ ਲਿਆਉਣਾ ਚਾਹੁੰਦੇ ਆ, ਸਾਡੀ ਜਵਾਨੀ ਨੂੰ ਫਿਰ ਕੋਹ ਕੋਹ ਕੇ ਮਾਰਨਾ ਇਹਨਾਂ ਨੇ। ਮੈਂ ਕਹਿੰਦਾ ਹਰ ਬੰਦੇ ਲਈ, ਹਰ ਪੰਜਾਬ ਦੇ ਵਾਸੀ ਲਈ, ਜਿਹੜੇ ਮਨੁੱਖੀ ਅਧਿਕਾਰਾਂ ਦਾ ਇੱਥੇ ਰੌਲਾ ਪਾਉਣ ਵਾਲੇ ਲੋਕ ਆ ਉਹਨਾਂ ਲਈ, ਜਿਹੜਾ ਵੀ ਬੰਦਾ, ਮੈਂ ਕਹਿੰਦਾ ਸਾਡੀ ਸਿਆਸੀ ਵਿਰੋਧਤਾ ਕਿਸੇ ਨਾਲ ਵੀ ਹੋ ਸਕਦੀ।
ਬਿਲਕੁਲ ਸਹੀ ਹੈ।
ਪਰ ਇਹ ਅੱਜ ਭਾਨੇ ਨਾਲ ਹੋਇਆ, ਕੱਲ ਨੂੰ ਕਿਸੇ ਨਾਲ ਵੀ ਹੋ ਸਕਦਾ ਯਾਰ। ਇਹ ਅਣਮਨੁੱਖੀ ਵਤੀਰਾ ਹੈ। ਇਹ ਮਨੁੱਖਤਾ ਦੀ ਗੱਲ ਨਹੀਂ ਆ। ਐਡਾ ਵੱਡਾ ਤਸ਼ੱਦਦ ਆਪਾਂ ਸੁਣਦੇ ਰਹੇ ਆਂ, ਅੱਜ ਉਹ ਹੋਣ ਲੱਗ ਗਿਆ। ਤੇ ਅੱਗੇ ਇਹ ਨਹੀਂ ਪਤਾ, ਅੱਜ ਸਾਡੇ ਨੌਜਵਾਨ ਮੁੰਡਿਆਂ ਨੂੰ ਭਾਨੇ ਵਰਗੇ ਨੂੰ ਚੱਕ ਕੇ ਆਹ ਕੁਝ ਕਰਦੇ ਆ, ਕੱਲ ਨੂੰ ਕਿਸੇ ਕੁੜੀਆਂ ਨੂੰ ਚੱਕ ਕੇ ਕਰਨਗੇ।
ਕਰਨਗੇ ਬਈ ਧੱਕਾ।
ਜੇ ਕੋਈ ਕੁੜੀ ਸਾਡੀ ਪੰਜਾਬ ਦੀ ਧੀ ਇਹਨਾਂ ਦੇ ਖਿਲਾਫ, ਇਹਨਾਂ ਦੇ ਮਾਰੂ ਨੀਤੀਆਂ ਦੇ ਖਿਲਾਫ ਆਵਾਜ਼ ਬੁਲੰਦ ਕਰਦੀ ਹੈ, ਕੱਲ ਨੂੰ ਚੱਕ ਕੇ ਉਹਨੂੰ ਵੀ ਨੰਗਾ ਕਰਕੇ ਜੋ ਪਹਿਲਾਂ ਹੁੰਦਾ ਰਿਹਾ ਕਰਨਗੇ।
ਜੇਲ੍ਹਾਂ ਬੰਦਿਆਂ ਨੂੰ, ਕ੍ਰਿਮੀਨਲਾਂ ਖਾਤਰ ਹੁੰਦੀਆਂ ਕਿ ਜਿਹੜੇ ਬੰਦੇ ਸੰਘਰਸ਼ ਕਰਦੇ ਉਹਨਾਂ ਦੇ ਹੌਸਲੇ ਤੋੜਨ ਖਾਤਰ ਵੀ ਵਰਤੀਆਂ ਜਾ ਰਹੀਆਂ ਅੱਜ ਕੱਲ੍ਹ, ਵੀ ਲਵਾ ਦਿਓ 6 ਮਹੀਨੇ, ਜਦੋਂ ਉਹਨੂੰ ਬਾਹਰ ਨਿਕਲਣਗੇ ਉਦੋਂ ਨੂੰ ਬੋਲੀ ਬਦਲ ਜਾਂਦੀ ਹੈ।
ਅੱਜ ਇਹ ਕਹਿੰਦੇ ਆ, ਕੇਜਰੀਵਾਲ ਕਹਿੰਦਾ ਹੈ, ਈਡੀ ਡਰਾ ਕੇ, ਧਮਕਾ ਕੇ, ਡੰਡੇ ਮਾਰ ਕੇ ਸਾਡੇ ਖਿਲਾਫ ਬਿਆਨ ਦਬਾਉਂਦੀ ਹੈ, ਸਾਡੇ ਬੰਦੇ ਚੱਕ ਕੇ ਅੰਦਰ ਸਿੱਟ ਤੇ, ਸਾਨੂੰ ਸਿੱਟਣ ਨੂੰ ਫਿਰਦੇ ਆ। ਤੁਸੀਂ ਪੰਜਾਬ 'ਚ ਕੀ ਕਰ ਰਹੇ ਹੋ? ਕਿੰਨੇ ਬੰਦੇ, ਇੱਕ ਬੰਦਾ ਨਹੀਂ, ਕਿੰਨੇ ਬੰਦੇ ਜਿਹੜੇ ਹੁਣ ਤੱਕ, ਕਿੰਨੇ ਚੈਨਲ, ਕਿੰਨੇ ਪੱਤਰਕਾਰਾਂ ਦੇ ਪਰਚੇ, ਕਿੰਨੇ ਰੀਚਾਂ ਘਟਾ ਮਾਰ, ਕਿੰਨੇ ਖਰੀਦਣ ਦੀ ਕੋਸ਼ਿਸ਼, ਕਿੰਨੇ ਖਰੀਦ ਲਏ। ਹਰ ਤਰ੍ਹਾਂ ਦੀ ਆਵਾਜ਼ ਜਿਹੜੀ ਵੀ ਕਿਸੇ ਪਾਸਿਓਂ ਆਉਂਦੀ ਹੈ, ਸੋਸ਼ਲ ਮੀਡੀਆ ਤੇ ਆਉਂਦੀ ਹੈ, ਕੋਈ ਊਂ ਪ੍ਰਚਾਰ ਕਰਦਾ ਹੈ, ਕਿਸੇ ਵੀ ਰੂਪ 'ਚ ਲੱਗਦਾ ਹੈ ਕਿ ਇਹ ਸਾਨੂੰ ਆਉਣ ਵਾਲੇ ਸਮੇਂ 'ਚ ਲੋਕਾਂ ਦੇ ਵਿੱਚ ਜਾਗਰਤੀ ਪੈਦਾ ਕਰਦਾ ਹੈ, ਉਹ ਦੱਬਣਾ ਚਾਹੁੰਦੇ ਆ ਤੇ ਦੱਬ ਰਹੇ ਨੇ। ਪਰ ਮੈਂ ਅੱਜ ਲੋਕਾਂ ਨੂੰ ਕਹਿੰਦਾ, ਪੰਜਾਬ ਦੇ ਲੋਕੋ, ਜੇ ਅੱਜ ਵੀ ਨਾ ਉੱਠੇ, ਇਕੱਠ ਰੱਖਿਆ ਸੀ ਆਉਣ ਵਾਲੇ ਦਿਨਾਂ ਦੇ ਵਿੱਚ 27 ਤਰੀਕ ਨੂੰ ਉਹਦੇ ਪਿੰਡ ਰੱਖਿਆ, ਤੇ ਜਿੰਨਾ ਅੱਜ ਵੀ ਨਾ ਤੁਸੀਂ ਪਹੁੰਚੇ ਤਾਂ ਫਿਰ ਸਮਝ ਲਓ ਤੁਹਾਡੇ ਲਈ ਇੱਥੇ ਬੋਲਣ ਵਾਲਾ, ਖੜਨ ਵਾਲਾ ਕੋਈ ਵੀ ਨਹੀਂ ਬਚਣਾ।
27।
ਇਹ ਯਾਦ ਰੱਖਿਓ।